ਹੈਲੋ एवਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਸਵੇਰ ਦੇ ਦਸ ਵੱਜ ਚੁੱਕੇ ਨੇ ਤੇ ਪਿੱਛੇ ਮਾਮੇ ਹੁਣਾਂ ਨੇ ਗਾਣੇ ਜਿਹੇ ਲਾ ਲਏ ਆ, ਤੁਸੀਂ ਦੇਖ ਹੀ ਸਕਦੇ ਹੋ ਤੇ ਪਿੱਛੇ ਰੌਲਾ ਬਹੁਤ ਪਾਇਆ ਹੋਇਆ। ਤੁਹਾਨੂੰ ਪਤਾ ਹੀ ਹੈ ਅੱਜ ਰੱਖੜੀਆਂ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਹੈਪੀ ਰਕਸ਼ਾ ਬੰਧਨ। ਤੇ ਦੋਸਤੋ, ਹੁਣ ਮੈਨੂੰ ਮੰਮੀ ਨੇ ਕਿਹਾ ਹੈਗਾ ਥਾਲੀ ਤਿਆਰ ਕਰਨ ਨੂੰ ਤੇ ਮੈਂ ਚੱਲੀ ਥਾਲੀ ਤਿਆਰ ਕਰਨ ਤੇ ਮੈਂ ਤੁਹਾਨੂੰ ਥੋੜ੍ਹੀ ਦੇਰ ਵਿੱਚ, ਤੇ ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਦੋਸਤੋ, ਇਹ ਥਾਲੀ ਤਿਆਰ ਹੁੰਦੀ ਪਈ ਹੈ ਮੇਰੇ ਮਾਮਿਆਂ ਲਈ ਤੇ ਮੇਰੀ ਮੰਮੀ ਨੇ ਮੈਨੂੰ ਡਿਊਟੀ ਦਿੱਤੀ ਹੈ ਕਿ ਥਾਲੀ ਐਨ ਵਧੀਆ ਜਿਹੀ ਤਿਆਰ ਕਰਕੇ ਲੈ ਕੇ ਆਓ ਤੇ ਮੰਮੀ ਨੇ ਬੰਨ੍ਹਣੀ ਹੈਗੀ ਹੈ ਰੱਖੜੀ ਮਾਮਿਆਂ ਦੇ। ਤੇ ਆ ਤੁਸੀਂ ਦੇਖ ਸਕਦੇ ਹੋ, ਮੈਂ ਓਮ ਦਾ ਨਿਸ਼ਾਨ ਜਿਹੜਾ ਹੈਗਾ ਬਣਾ ਦਿੱਤਾ ਹੋਇਆ ਆ। ਤੇ ਹੁਣ ਥਾਲੀ ਨੂੰ ਐਨ ਸੋਹਣੇ ਜਿਹੇ ਬਿਊਟੀਫੁਲ ਤਰੀਕੇ ਨਾਲ ਆਪਾਂ ਡੈਕੋਰੇਟ ਕਰਨਾ ਆ ਤੇ ਇਹਦੇ ਵਿੱਚ ਸਾਰੀ ਮਿਠਾਈ ਵਗੈਰਾ ਰੱਖਣੀ ਆ, ਹੋਰ ਰੱਖੜੀ ਰੱਖਣੀ ਆ, ਟਿੱਕਾ, ਸਾਰੇ ਜੋ ਵੀ ਹੁੰਦਾ ਸਮਾਨ ਸਾਰਾ ਮੈਂ ਹੁਣੇ ਰੈਡੀ ਕਰ ਦੇਣੀ ਹੈ ਥਾਲੀ।
ਦੂਸਰਾ।
ਲਓ ਜੀ ਦੋਸਤੋ, ਥਾਲੀ ਤਾਂ ਹੋ ਗਈ ਆ ਬਿਲਕੁਲ ਰੈਡੀ ਤੇ ਹੁਣ ਇਹਦੇ ਵਿੱਚ ਸਾਰਾ ਜਿਹੜਾ ਸਮਾਨ ਰੱਖੀਦਾ ਉਹ ਰੱਖਦੇ ਆ। ਲਓ ਜੀ ਦੋਸਤੋ, ਹੁਣ ਆਪਾਂ ਦੀਵਾ ਕਰਨ ਲੱਗੇ ਤਿਆਰ। ਘੇ ਵਾਲਾ ਦੀਵਾ ਤਿਆਰ ਕਰਨਾ ਹੈ ਤੇ ਘੇ ਨੂੰ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਆ। ਲਾਈਟਰ ਆਦਾ ਤਾਂ ਹੋਈ ਨਹੀਂ, ਥੋੜ੍ਹਾ ਜਿਹਾ ਕਰਨਾ, ਬੜਾ ਕਰਨਾ। ਲਓ ਜੀ, ਲਓ ਜੀ ਦੋਸਤੋ, ਦੀਵਾ ਵੀ ਹੋ ਗਿਆ ਰੈਡੀ ਤੇ ਹੁਣ ਜਦੋਂ ਮੰਮੀ ਰੱਖੜੀ ਬੰਨੀ ਆ ਤੇ ਹੱਲੇ ਮੇਰੇ ਛੋਟੇ ਮਾਮਾ ਜੀ ਡਿਊਟੀ ਤੋਂ ਵਾਪਸ ਨਹੀਂ ਆਏ ਆ, ਜਦੋਂ ਉਹ ਆਉਗੇ ਉਦੋਂ ਕਰਾਂਗੇ। ਦੋਸਤੋ, ਕੱਲ੍ਹ ਦੇ ਗਏ ਹੋਏ ਉਹ ਡਿਊਟੀ ਤੇ, ਉਹਨਾਂ ਦੀ ਡਿਊਟੀ ਜ਼ਰੂਰੀ ਸੀਗੀ ਤਾਂ ਕਰਕੇ ਫਿਰ ਉਹ ਅੱਜ ਲੇਟ ਆਉਗੇ ਥੋੜ੍ਹੇ ਜਿਹੇ, ਗਿਆਰਾਂ ਕੁ ਵਜੇ ਤਾਈਂ ਮਾਮਾ ਜੀ ਕਹਿੰਦੇ ਆ ਮੈਂ ਆ ਜਾਣਾ ਆ। ਤੇ ਜਦ ਤੱਕ ਆਪਾਂ ਕਰਨਾ ਹੈਗਾ ਮਾਮਾ ਜੀ ਦਾ ਵੇਟ। ਤੇ ਤੁਸੀਂ ਦੇਖ ਸਕਦੇ ਹੋ ਵੱਡੇ ਮਾਮਾ ਜੀ ਤੇ ਮੰਮੀ ਨੇ ਰੱਖੜੀ ਬੰਨ੍ਹ ਦੇਣੀ ਆ। ਲਓ ਜੀ ਦੋਸਤੋ, ਮੰਮੀ ਨੇ ਰੱਖੜੀਆਂ ਦੇ ਦਿੱਤੀਆਂ ਹੋਈਆਂ ਆ। ਆ ਮੰਮੀ ਨੇ ਲਈਆਂ ਆ, ਆ ਮਾਸੀ ਨੇ ਲਈਆਂ, ਤੁਸੀਂ ਦੇਖ ਸਕਦੇ ਹੋ। ਆ ਛੋਟ ਆ ਵੱਡੇ ਆ ਛੋਟੇ ਮਾਮੇ ਲਈ, ਵੱਡੇ ਮਾਮੇ ਲਈ ਮੰਮੀ ਵੱਲੋਂ ਤੇ ਆ ਮਾਸੀ ਵੱਲੋਂ ਛੋਟੇ ਮਾਮੇ ਤੇ ਵੱਡੇ ਮਾਮੇ ਲਈ, ਤੁਸੀਂ ਦੇਖ ਸਕਦੇ ਹੋ। ਇੱਦਾਂ ਹੀ ਰੱਖ ਦਿੰਦੀ ਆ। ਉੱਧਰ ਬਾਕੀ ਸਮਾਨ ਵੀ ਦੋਸਤੋ ਰੱਖਣਾ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦੇ ਵਿੱਚ ਸੰਧੂਰ ਵਿੱਚ ਜਿਹੜੇ ਉਹ ਪਾ ਕੇ ਰੱਖੀ ਦੇ ਹੁੰਦੇ ਆ ਚੌਲ, ਉਹ ਰੱਖਣੇ ਆ। ਆ ਦੇਖੋ ਜੀ ਦੋਸਤੋ, ਚੌਲ ਤੇ ਉਹ ਪਾ ਦਿੱਤੇ ਹੋਏ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਘੇ ਵੀ ਪਾਉਣਾ ਆ, ਘੇ ਪਾ ਕੇ ਮਿਕਸ ਕਰਨਾ ਆ।
ਦੀਦੀ, ਕੁਛ ਬੋਲੋ ਵੀ।
ਹੂੰ।
ਬੋਲੋ ਕੁਛ।
ਕੀ ਬੋਲਾਂ? ਤੇਰੇ ਨਾਲ ਗੱਲਾਂ ਕਰਾਂ, ਬਹੁਤ ਸੋਹਣਾ ਆ ਤੂੰ। ਹੂੰ ਹੂੰ ਹੂੰ। ਗੰਦਾ ਜਿਹਾ। ਲਓ ਜੀ ਦੋਸਤੋ, ਟਿੱਕਾ ਵੀ ਹੋ ਗਿਆ ਰੈਡੀ। ਮੰਮੀ, ਮਿਠਾਈ ਅਲੱਗ ਰੱਖਣੀ ਕਿ ਵਿੱਚ?
ਛੋਟੀ ਜਿਹੀ ਪਲੇਟ ਚ ਪਾ ਕੇ ਰੱਖ ਦੇ।
ਛੋਟੀ ਜਿਹੀ ਪਲੇਟ 'ਚ। ਤੇ ਆ ਤੇ ਆ ਦੇਖੋ ਛੋਟੂ ਦੀ ਸਾਡੀ ਰੱਖੜੀ, ਆ ਦੇਖ ਇਹਦੀ ਜਾਰੇ ਦੀ, ਇਹਨੂੰ ਵਿੱਚ ਰੱਖ ਦਿੰਦੇ ਆ। ਲਓ ਜੀ ਦੋਸਤੋ, ਕੱਲ੍ਹ ਆਪਾਂ ਸਵੀਟਸ ਲਏ ਸੀਗੇ ਦੁਕਾਨ ਤੋਂ ਜਾ ਕੇ, ਤੇ ਉਹੀ ਹੁਣ ਆਪਾਂ ਰੱਖਦੇ ਆ ਪਲੇਟ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਮਿਠਾਈ, ਤੇ ਇਹਨੂੰ ਰੱਖ ਦਿੰਦੇ ਆ। ਆਹ ਦੇਖੋ ਇੱਧਰ ਪਾਣੀ, ਮੂੰਹ 'ਚ ਪਾਣੀ ਦੇਖੋ ਪਹਿਲਾਂ ਹੀ ਤੇ ਨਿਕਲਦਾ ਹੀ ਨਹੀਂ।
ਇਧਰੋਂ ਕੱਢ ਲਾ ਆ ਦੇ।
ਚੁੱਪ ਰਹਿ।
ਉਹ ਨਿਕਲ ਗਿਆ।
ਪਹਿਲਾਂ ਮੱਥਾ ਟੇਕਣਾ ਉੱਧਰ ਬਾਬੇ ਜਗ੍ਹਾ ਤੇ। ਲਓ ਕੇ ਗਰਮ ਹੋ ਗਿਆ।
ਆਏ ਮਾਮਾ।
ਹਾਂਜੀ। ਓਏ, ਹੋ ਜਾ ਪਿੱਛੇ, ਉਹ ਮਿਲ ਉਹਨਾਂ ਨੂੰ।
ਇਹ ਨਹੀਂ ਮਿਲੇ, ਨਹੀਂ, ਇਹ ਨਹੀਂ, ਸਾਡੇ ਇੱਧਰ ਉੱਧਰ ਹੀ।
ਲਓ ਜੀ ਦੋਸਤੋ, ਮਾਮਾ ਜੀ ਡਿਊਟੀ ਤੋਂ ਆ ਗਏ ਆ ਵਾਪਸ। ਬੋਲ ਬੋਲ।
ਹਾਂਜੀ।
ਮਾਮਾ ਆ ਗਏ ਡਿਊਟੀ ਤੋਂ।
ਮੋਟਰਸਾਈਕਲ ਤੇ ਨਹੀਂ ਆਏ ਨੇ।
ਹੁਣ ਆਇਆ ਥੋੜਾ ਦਰਦ ਪਿਆ, ਮੈਂ ਪੈ ਗਿਆ।
ਈਹੀ।
ਠੀਕ ਹੈ।
ਟੀ-ਸ਼ਰਟ ਹੀ ਉੱਦਾਂ ਦੀ ਪਾਈ ਆ। ਮੰਮੀ, ਮੰਮੀ, ਮੰਮਾ।
ਇਹ ਕੰਮ ਇਹ ਗੱਲ ਕਰਨੀ ਵਾਲਾ ਆਪਣੀ ਮੱਤੇ ਲੱਗਦੀ ਆ। ਜਿਹੜੀ ਮਰਜ਼ੀ ਬੰਦੇ ਹੁਣ ਚੰਗੀ ਹੋਵੇ।
ਆਹੋ।
ਉਹ ਕਹਿੰਦੀ ਆ ਸਾਨੂੰ ਕੀ ਦਿਖਾਉਂਦੀ, ਜਿਹੜੀ ਮਰਜ਼ੀ ਬੰਦੇ ਪੁੱਛ ਕੇ ਬੰਨਣੀ।
ਹੁਣ ਤਾਂ ਚੁੱਪ ਕਰ ਜਾ ਤੂੰ, ਪਰੇ ਹੋ।
ਚੰਗੀ ਨਹੀਂ ਬੰਨਣੀ।
ਨਿੱਕੀ ਨੂੰ ਕਹਿ।
ਮਾਸੀ ਨੂੰ ਵੀ ਸੱਦੋ ਛੇਤੀ ਛੇਤੀ। ਛੋਟੇ ਮਾਮੇ ਦੀ ਵਾਰੀ। ਆਸ਼ੀਰਵਾਦ ਦਿਓ। ਇੱਧਰ ਫੋਟੋ ਸ਼ੂਟ ਹੁੰਦੀ ਹੈ। ਦੀ ਵਾਰੀ ਆ, ਚਲੋ। फूलों का तारों का सबका कहना है, मेरी बहना है, तेरे संग रहना है। ਗੱਜੀਗਾ।
ਬਸ ਗਈ।
ਤੇਰੇ ਤਾਂ ਹਾਸਾ ਹੀ ਨਹੀਂ ਬੰਦ ਹੁੰਦਾ।
ਲਓ ਜੀ, ਹੁਣ ਛੋਟੇ ਮਾਮੇ ਜੀ ਦੀ ਵਾਰੀ ਆ
ਆ ਲਾ ਮੇਰੀ ਵਾਰੀ।
ਓ ਓਏ ਯਾਰ ਤਾਂ ਮੈਂ ਥੋੜੇ ਲੱਕੜੀ।
ਬਣਾਉਣੀ। ਦੇਖ ਪੁੱਠੇ ਕੰਮ।
ਅੰਤਰ ਅੰਤਰ ਸੰਤਰ ਸੰਤਰ।
ਇਹ ਰਿਸ਼ਤਾ ਕਿਆ ਕਹਿਣਾ? ਆ ਕਿਹੜਾ ਗਾਣਾ ਆ?
ਅੰਤਰ ਮੰਤਰ ਅੰਤਰ
ਆ ਹੈਗਾ
ਅੰਤਰ ਮੰਤਰ।
ਅੰਤਰ ਮੰਤਰ ਸੰਤਰ
ਜਰਾ ਡਾਂਸ ਕਰਦੇ ਚੱਲ।
ਆ ਜਾ ਓਏ।
ਸੰਤਰ ਮੰਤਰ ਸੰਪਰ
ਥਾਲੀ ਫੜੋ, ਕੁਛ ਤਾਂ ਕਰੋ।
ਮੰਤਰ ਸੰਤਰ ਕਿਉਂ ਅੰਦਰ ਅੰਦਰ ਮੰਤਰ ਮਾਰਾ ਕਿਹੜੀ ਲੱਕੜੀ।
ਕੁੜੀਆਂ ਵਾਲੀ ਆ।
ਇਹ ਕੱਢਿਆ ਸੀ।
ਪਾਇਆ ਤਾਂ ਕੋਈ ਬਲੌਗ ਹੈ ਨਹੀਂਗਾ ਕੱਲ ਦਾ, ਕੋਈ ਦੇਖਿਆ ਨਹੀਂ ਤੇਰਾ ਬਲੌਗ।
ਪਾ
ਲਾਜਿੰਦਾ ਕੱਟ।
ਮਾਮੇ ਦੀ ਨਿਗਾਹ ਦੇਖੋ। ਓ ਆਸ਼ੀਰਵਾਦ।
ਆਸ਼ੀਰਵਾਦ ਲੋ।
ਬਸ ਆਸ਼ੀਰਵਾਦ ਲੈ ਲਿਆ ਬਹੁਤ।
ਮੈਂ ਮੈਂ ਕਿੱਥੇ ਜਾਣਾ?
ਅੱਛਾ।
ਅੱਛਾ
ਕੋਈ ਨਹੀਂ ਮੈਨੂੰ ਸ਼ੋ ਹੁੰਦਾ ਤੇਰਾ, ਜਿੱਦਾਂ ਉੱਪਰ ਆ ਜਾਂਦਾ ਹੁੰਦਾ।
ਅੰਤਰ ਮੰਤਰ ਚੂਲੇ।
ਆਹ ਤੇ ਆ ਗਿਆ ਹੈਗਾ ਖਤਰਨਾਕ
ਇੱਥੇ ਬੈਠ, ਇੱਧਰ ਬਣਾਏ ਭਾਜੀ ਹੁਣ ਇਹਨਾਂ ਨੂੰ ਮਾਰਿਆ ਇੱਧਰ। ਜਦ ਮੈਂ ਮੈਂ ਥਾਲੀ ਫੜੂੰਗੀ ਤੇ ਇੱਦਾਂ ਇੱਦਾਂ।
ਹੈ। ਆਹ ਮੋਟਾ ਲੈ ਲੋ
ਮਾਮਾ, ਓ ਮਾਮਾ, ਨਿਗਾਹ ਥੋੜੀ ਮਿਠਾਈ ਤੋਂ ਦੂਰ ਹੀ ਰੱਖੋ।
ਚੁੰਨੀ ਦੇ ਜਾ ਸੱਜੀ ਦੇਖ ਅੰਦਰ, ਨਾਨੀ ਚੁੰਨੀ ਦੇਖ ਅੰਦਰ ਚੱਲ।
ਮਾਸੀ ਮਾਸੀ ਪੂਰਾ ਉੱਪਰ ਤਾਂ ਹੀ ਲਾ ਦੋ।
ਹਾਂ ਉਹ ਤੌਲੀਆ ਦੇਖੀ ਰੱਖ ਲਿਆ ਸਿਰ ਤੇ।
ਲਓ ਜੀ ਦੋਸਤੋ, ਲੰਚ ਹੋ ਗਿਆ ਰੈਡੀ। ਤੁਸੀਂ ਦੇਖ ਸਕਦੇ ਹੋ ਨਾਨੀ ਨੇ ਨਮਕ ਵਾਲੇ ਚਾਵਲ ਬਣਾ ਦਿੱਤੇ ਹੋਏ ਨੇ ਤੇ ਹਜ਼ਾਰਾ ਦੇਖ ਲਓ, ਨਾਲ ਨਾਲ ਫੋਨ ਦੇਖਦਾ ਪਿਆ, ਨਾਲੇ ਨਾਲ ਰੋਟੀ ਖਾਂਦਾ ਪਿਆ। ਤੁਸੀਂ ਦੇਖ ਸਕਦੇ ਹੋ ਮਾਸੀ ਨੇ ਅਚਾਰ ਲਿਆਤਾ ਆ,
ਮਾਮੀ।
ਇਹਨੂੰ ਵੀ ਦੇ ਦਿਓ। ਹਾਂਜੀ ਦੋਸਤੋ, ਮਾਮਿਆਂ ਦੇ ਲੱਕੜੀ ਬੰਨ੍ਹ ਕੇ, ਝਾਰੇ ਦੇ ਲੱਕੜੀ ਬੰਨ੍ਹ ਕੇ ਤੇ ਹੁਣ ਆਪਾਂ ਚੱਲੇ ਆ ਬਾਜ਼ਾਰ ਸ਼ਾਪਿੰਗ ਕਰਨ। ਮੇਰੇ ਮੰਮੀ ਤੇ ਮੇਰੇ ਮਾਸੀ ਜੀ ਤੇ ਮੈਂ, ਅਸੀਂ ਤਿੰਨੋਂ ਜਣੇ ਚੱਲੇ ਆ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਖਰਾਬ ਹੋ ਚੁੱਕਾ ਆ, ਬਿਲਕੁਲ ਮੀਂਹ ਵਾਲਾ ਮੌਸਮ ਆ। ਬਸ ਸਾਡੇ ਘਰ ਜਾਂਦੇ ਤਾਂ ਹੀ ਮੌਸਮ ਸਹੀ ਰਵੇ, ਕਿਉਂਕਿ ਫਿਰ ਅਸੀਂ ਘਰੇ ਵੀ ਜਾਣਾ ਆ ਤੇ ਚਾਚੀ ਵੀ ਫੋਨ ਕਰਦੇ ਪਏ ਆ ਵੀ ਆ ਜਾਓ ਜਲਦੀ, ਅਸੀਂ ਆ ਗਏ ਹੋਏ ਆ। ਤਾਂ ਤੇਜਸ ਤੇ ਆਰਵ ਦੇ ਲੱਕੜੀ ਬੰਨਣੀ ਆ ਤਾਂ ਕਰਕੇ। ਆ ਲਓ ਜੀ ਦੋਸਤੋ, ਮਾਮਾ ਜੀ ਆ ਗਏ ਨੇ ਤੇ ਬਾਜ਼ਾਰ ਘੁੰਮੀ ਜਾਂਦੇ ਪਏ ਜਦੋਂ ਦੇ ਆਏ ਆ। ਤੇ ਆਹ ਦੇਖੋ ਮਾਮਾ ਭੁੰਡੀ ਬਣਿਆ ਵਾ। ਤੇ ਆਹ ਦੇਖੋ ਜੀ ਬਾਬਾ ਰਵਿਦਾਸ ਮਹਾਰਾਜ ਜੀ ਦਾ ਬਿਲਗੇ ਦਾ ਗੁਰਦੁਆਰਾ ਤੁਸੀਂ ਦੇਖ ਸਕਦੇ ਹੋ। ਜੀ ਦੋਸਤੋ, ਗਲੀਆਂ ਗਲੀਆਂ ਵਿੱਚੋਂ ਜਾਂਦੇ ਹੋਏ। ਲਓ ਜੀ, ਅਸੀਂ ਪਹੁੰਚ ਗਏ ਹਾਂ ਦੋਸਤੋ ਜਿੱਥੇ ਅਸੀਂ ਆਉਣਾ ਸੀ।
ਲਓ ਜੀ ਦੋਸਤੋ, ਆਪਾਂ ਆ ਗਏ ਆ ਮਾਮਾ ਜੀ ਦੇ ਰੱਖੜੀ ਬੰਨ੍ਹਣ। ਤੁਸੀਂ ਦੇਖ ਸਕਦੇ ਹੋ ਇਹ ਵੀ ਸਾਡੇ ਮਾਮਾ ਜੀ ਨੇ ਤੇ ਇਹਨਾਂ ਦੇ ਵੀ ਹੁਣ ਮੰਮੀ ਨੇ ਬੰਨਣੀ ਹੈਗੀ ਹੈ ਰੱਖੜੀ। ਤੇ ਮਾਮਾ ਫਟਾਫਟ ਗਏ, ਫੇਸ ਵਾਸ਼ ਕਰਕੇ ਆਏ। ਮਾਮਾ ਕਹਿੰਦੇ ਵੀਡੀਓ ਬਣਾਉਣੀ ਆ, ਸੋਹਣੇ ਸੋਹਣੇ ਜਿਹੇ ਲੱਗਣੇ ਚਾਹੀਦੇ ਆ, ਤਾਂ ਕਰਕੇ ਫਟਾਫਟ ਗਏ ਤੇ ਫੇਸ ਵਾਸ਼ ਕਰਕੇ ਆ ਗਏ ਨੇ ਦੁਬਾਰਾ ਵਾਪਸ। ਤੇ ਹੁਣ ਮੰਮੀ ਬੰਨਣ ਲੱਗੇ ਆ ਮਾਮਾ ਜੀ ਦੇ ਰੱਖੜੀ।
ਹਰਿੰਦਰ ਰਾਜਵਿੰਦਰ ਦਾ ਫੋਨ ਤਾਂ ਆ ਗਿਆ ਸੀ।
ਉਹ ਆ ਗਿਆ ਸੀਗਾ।
ਠੀਕ ਠਾਕ ਹੈ ਫਿਰ?
ਵਧੀਆ, ਠੀਕ ਠਾਕ ਵਧੀਆ।
ਅੱਗੇ ਮੈਂ ਇੱਕ ਦਿਨ ਦੱਸਦੀ ਸੀਗੀ ਇਹਦੀ ਮਾਮੀ ਨੂੰ, ਮੈਂ ਕਿਹਾ ਸਾਡੀ ਰਾਜਵਿੰਦਰ ਹੁੰਦੀ ਸੀ, ਉਹਦੇ ਹੱਥ 'ਚ ਇੱਕ ਹਰੀ ਮਿਰਚ ਫੜਾ ਦੋ, ਉਹ ਦਸ ਵਾਰੀ ਹੱਥ ਧੋਂਦੀ ਹੁੰਦੀ ਸੀ, ਵੀ ਉਹਦੇ ਮਿਰਚ ਲੱਗ ਜਾਣੀ।
ਹੂੰ।
ਨਹੀਂ, ਪਹਿਲਾਂ।
ਤੁਸੀਂ ਰਹੋਗੇ ਹਲੇ ਜੀ ਉੱਥੇ? ਤੁਸੀਂ ਰਹੋਗੇ ਮੈਂ ਕਿਹਾ ਹਲੇ?
ਆਹ ਮੈਂ ਰਹੂੰਗੀ ਚਾਰ ਦਿਨ। ਹਾਂ, ਮੈਂ ਛੁੱਟੀਆਂ ਲਈਆਂ ਹਜ਼ਾਰੇ।
ਹੂੰ।
ਹਾਂ।
ਆ
ਤਰੱਕੀ ਵਾਲਾ ਤੂੰ ਵੀ ਬਾਹਰ ਚਲੀ ਜਾਵੇ ਭੈਣਾਂ ਦੇ ਕੋਲ।
ਲਓ ਜੀ ਦੇਖੋ ਜੀ ਦੋਸਤੋ, ਮੀਂਹ ਆ ਗਿਆ ਹੈ ਤੇ ਹਲੇ ਅਸੀਂ ਘਰੇ ਵੀ ਜਾਣਾ।
ਅੱਗੇ ਇੱਕ ਦਿਨ ਮੈਂ ਦਾ
ਮੈਂ ਤੁਹਾਨੂੰ ਕਿਹਾ ਸੀਗਾ ਮੀਂਹ ਆ ਜਾਣਾ ਤੇ ਮੀਂਹ ਆ ਗਿਆ।
ਅਸੀਂ ਆਏ ਸੀ ਉਦੋਂ ਵੀ।
ਜ਼ਿਆਦਾ ਟਾਈਮ ਪੈ ਗਿਆ, ਜ਼ਿਆਦਾ ਟਾਈਮ ਪੈ ਗਿਆ ਮਹੀਨਾ ਹੁਣ ਠੀਕ ਹੈ।
ਹਾਂ। ਤਾਂ ਜੋ ਗੇੜਾ ਕੱਢਿਆ, ਫੇਰ ਅਸੀਂ ਕਿਹਾ ਚੱਲ ਹੁਣ ਨੂਰ ਮਹਿਲ ਨੂੰ ਚੱਲਦੇ ਆਂ। ਅਸੀਂ ਤਾਂ ਹੁਣ ਕਰਦੇ ਨੂੰ ਜਾਣਾ ਸੀਗਾ, ਅਸੀਂ ਪਾਉਣ ਲੱਗੇ ਤਾਂ ਸੋਢੀ ਦੀ ਵਹੁਟੀ ਆ ਗਈ।
ਲਓ ਜੀ ਦੋਸਤੋ, ਹੁਣ ਆਪਾਂ ਆ ਗਏ ਹਾਂ ਸ਼ਾਪਿੰਗ ਕਰਨ। ਤੁਸੀਂ ਦੇਖ ਸਕਦੇ ਹੋ ਮੰਮੀ ਦੁਪੱਟੇ ਵਗੈਰਾ ਖਰੀਦ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੈਂ ਆਪਣੇ ਦੋਸਤੋ ਸਲੀਪਰ ਲੈਣੇ ਸੀ ਤੇ ਮੈਂ ਉਹੀ ਲੈਣ ਆਈ ਹਾਂ। ਲਓ ਜੀ ਦੋਸਤੋ, ਰਿਲੇਟਿਵਸ ਵੀ ਪਹੁੰਚ ਚੁੱਕੇ ਨੇ।
ਦੇਖੋ ਜੀ ਦੋਸਤੋ, ਬਿਲਗੇ ਦਾ ਸਟੇਸ਼ਨ, ਰੇਲਵੇ ਸਟੇਸ਼ਨ। ਇਹ ਤੁਹਾਨੂੰ ਮੈਂ ਇੱਥੇ ਦੱਸਦੀ ਆ। ਆਹ ਦੇਖੋ ਜੀ, ਬਿਲਕੁਲ ਖਾਲੀ ਰਹਿੰਦਾ ਇਹ।
ਖਾਲੀ ਆ, ਆਊਗੀ ਸਾਢੇ ਤਿੰਨ ਵਜੇ ਗੱਡੀ।
ਇੱਥੇ ਮੰਮੀ ਉਹ ਵਾਲੀ ਫਿਲਮ ਦੀ ਸ਼ੂਟਿੰਗ ਹੋਈ ਸੀ ਨਾ, ਸਲਮਾਨ ਖਾਨ ਦੀ ਫਿਲਮ ਨਹੀਂ ਸੀ ਭਾਰਤ, ਖਰੇ ਭਾਰਤ ਸੀ, ਖਰੇ ਭਾਰਤ ਸੀ।
ਭਾਰਤ ਸੀ, ਹਿੰਦੀ ਚ ਭਾਰਤ।
ਹਾਂ ਹੂੰ ਤੇ ਉਹ ਵਾਲੀ ਦੋਸਤੋ ਮੂਵੀ ਦੀ ਸਾਰੀ ਸ਼ੂਟਿੰਗ ਇੱਥੇ ਹੋਈ ਹੋ ਆ। ਆ ਤੁਸੀਂ ਦੇਖ ਸਕਦੇ ਹੋ ਸਾਰਾ। ਤੇ ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਫਿਲਹਾਲ ਖਾਲੀ ਆ। ਸਾਢੇ ਤਿੰਨ ਵਜੇ ਗੱਡੀ ਆਉਣੀ ਆ ਤੇ ਆਪਾਂ ਦੋਸਤੋ ਰਿਲੇਟਿਵਸ ਨੂੰ ਲੈਣ ਆਏ ਸੀ, ਜੋ ਕਿ ਸਾਨੂੰ ਰਾਹ ਵਿੱਚ ਹੀ ਮਿਲ ਗਏ। ਫਿਰ ਮੰਮੀ ਕਹਿੰਦੇ ਚੱਲ ਸਾਨੂੰ ਸਟੇਸ਼ਨ ਤੇ ਛੱਡ ਕੇ ਆ, ਕਿਉਂਕਿ ਅਸੀਂ ਸਟੇਸ਼ਨ ਦੇਖਣਾ ਸੀਗਾ ਦੋਸਤੋ, ਮੈਂ ਕਦੇ ਦੇਖਿਆ ਨਹੀਂ ਹੈਗਾ, ਤਾਂ ਕਰਕੇ ਫਿਰ ਮੈਂ ਆ ਗਈ ਸੀਗੀ। ਤੁਸੀਂ ਦੇਖ ਸਕਦੇ ਹੋ ਹੁਣ ਸਾਢੇ ਤਿੰਨ ਵਜੇ ਗੱਡੀ ਆਊਗੀ, ਰੇਲ ਗੱਡੀ। ਤੇ ਹਾਲੇ ਤਾਂ ਟਾਈਮ ਦੋਸਤੋ ਤਿੰਨ ਵੱਜ ਕੇ ਦੋ ਮਿੰਟ ਹੋਏ ਆ, ਬਸ ਅੱਧਾ ਘੰਟਾ ਆਇਆ ਹਾਲੇ। ਦੇਖੋ ਜੀ ਦੋਸਤੋ, ਕੀ ਆ ਮੈਂ ਟਿਕਟ ਘਰ ਹੈ, ਟਿਕਟ ਵਗੈਰਾ, ਟਿਕਟਾਂ ਸਾਰੀਆਂ ਇੱਥੇ ਮਿਲਦੀਆਂ।
ਆ ਦੇਖੋ ਦੋਸਤੋ ਜੰਗਲ। ਮੰਮੀ ਕੀ ਬੋਲਦਾ?
ਪੰਛੀ ਹੋਣਾ ਕੋਈ ਬੈਠਾ ਉੱਪਰ।
ਕੁਕੜੂ ਕੁਕੜੂ। ਚਲੋ ਹੁਣ ਦੋਸਤੋ ਆਪਾਂ ਚੱਲੇ ਆ ਘਰੇ, ਮਾਮੇ ਸਾਨੂੰ ਅੱਧੇ ਰਸਤੇ ਤੋਂ ਲੈਣ ਆਣਾ ਆ। ਮੰਮੀ ਉਹ ਹਸਪੀਟਲ ਆ ਨਾ?
ਹੂੰ।
ਉਹ ਦੇਖੋ ਦੋਸਤੋ ਬਿਲਗੇ ਦਾ ਹਸਪੀਟਲ ਤੇ ਇੱਧਰ ਖੇਤ ਹਰੇ ਭਰੇ। ਦੇਖੋ ਜੀ ਹਸਪੀਟਲ ਖੁੱਲ।
ਉੱਨੀ ਸੌ ਪੈਂਤੀ
ਹੂੰ
ਤੋਂ ਪਹਿਲਾਂ ਦਾ ਆ ਇਹ ਤਾਂ, ਗੇਟ ਉੱਨੀ ਸੌ ਪੈਂਤੀ ਦਾ ਬਣਿਆ।
ਅੱਛਾ, ਬਹੁਤ ਪੁਰਾਣਾ ਆ।
ਹੂੰ। ਸਾਨੂੰ ਅਗਰ ਬੁਖਾਰ ਬਖੂਰ ਚੜ੍ਹਦਾ ਹੁੰਦਾ ਸੀ ਨਾ ਪਹਿਲਾਂ, ਤਾਂ ਅਸੀਂ ਇੱਥੇ ਦਵਾਈ ਲੈਣ ਆਉਂਦੇ ਹੁੰਦੇ ਸੀ।
ਹੂੰ
ਤੇ ਜੇ ਸਾਡੇ ਫੋੜੇ ਨਿਕਲ ਜਾਂਦੇ ਹੁੰਦੇ ਸੀ ਤੇ ਸਾਨੂੰ ਹਨਾ ਨੀਲੀ ਦਵਾ ਦਿੰਦੇ ਹੁੰਦੇ ਸੀ। ਨੀਲੀ ਦਵਾ ਉਹ ਖਾਣ ਵਾਲੀ ਨਹੀਂ ਹੁੰਦੀ ਸੀ, ਉਹ ਲਗਾ ਫੋੜੇ ਦੇ ਉੱਤੇ ਲਾਉਣ ਵਾਲੀ ਹੁੰਦੀ ਸੀ।
ਇੱਥੋਂ ਲੈ ਕੇ ਜਾਂਦੇ।
ਦੂਜੇ ਦਿਨ ਹੀ ਫੋੜਾ ਸੁੱਕਣਾ ਸ਼ੁਰੂ ਹੋ ਜਾਂਦਾ ਸੀ। ਸਰਕਾਰੀ ਹਸਪੀਟਲ।
ਬਹੁਤ ਸੁੰਨ ਮਸਾਨ ਜਿਹੀ ਆ ਨਾ ਮੰਮੀ ਜਗ੍ਹਾ ਤੇ।
ਤੇ ਹੁਣ ਤਾਂ ਛੁੱਟੀ ਆ, ਟਾਈਮ ਛੁੱਟੀ, ਤੇ ਡਾਕਟਰ ਬਹੁਤ ਵਧੀਆ ਆ। ਹੁਣ ਸਾਰੇ ਹੈ ਨਹੀਂ ਗਏ ਆ।
ਹੂੰ ਹੂੰ ਲੈਬੋਰਟਰੀ ਵੀ ਅੰਦਰ ਹੀ ਆ, ਲੈਬ।
ਹੂੰ।
ਆਹ ਦੇਖੋ ਜੀ,
ਮੁੱਢਲਾ ਸਿਹਤ ਕੇਂਦਰ ਬਿਲਗਾ ਜਲੰਧਰ।
ਪ੍ਰਾਇਮਰੀ ਹੈਲਥ ਸੈਂਟਰ ਬਿਲਗਾ। ਆ ਲਓ ਜੀ, ਆ ਗਏ ਮਾਮਾ ਰਿਲੇਟਿਵਸ ਨੂੰ ਘਰੇ ਛੱਡ ਕੇ। ਹਾਂ ਤੇ ਉੱਥੇ ਹੀ ਮੋੜ ਲਿਆ। ਹਾਂ, ਕਿੰਨੇ ਚਲਾਕ, ਇੱਥੇ ਤਾਂ ਹੀ ਨਹੀਂ ਆ ਸਕਦੇ ਨਾ, ਤਾਂ ਹੀ ਰੁਕੇ ਸੀ, ਮੈਨੂੰ ਪਤਾ ਹੀ ਹੈ। ਆਹ ਦੇਖੋ ਜੀ ਦੋਸਤੋ ਗੁਰਦੁਆਰਾ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ। ਹੁਣ ਦੋਸਤੋ ਟਾਈਮ ਹੈ ਨਹੀਂ, ਅੰਦਰ ਜਾ ਨਹੀਂ ਸਕਦੇ ਤੇ ਇੱਥੋਂ ਹੀ ਚੱਲਦੇ। ਚਲੋ ਜੀ ਮਾਮਾ ਜੀ, ਇੱਥੇ ਆਓ, ਇੱਥੇ ਪਾਰਕ ਕਰੋ। Very good.
Mummy ਦੇ ਇੱਥੇ ਫਾਹਾ ਵੱਢਿਆ ਦਿਖਾ ਦੇ।
ਪੈਲਸ।
ਅੱਛਾ, ਮੇਰੀ ਮੰਮੀ ਹੁਣਾਂ ਦਾ ਇੱਥੇ ਵਿਆਹ ਹੋਇਆ ਸੀ।
ਹਾਂ,
ਇਹ ਮੋਰ ਦੀ ਹੈ, ਇਹ ਕੰਧ ਹੈ ਪਿਛਲੀ।
ਪੈਲਸ ਇਹ ਪਿਛਲਾ ਪਾਸਾ, ਇਹ ਫਰੰਟ।
ਐਵੇਂ ਫਰੰਟ ਆ, ਹੁਣ ਬੰਦ ਆ,
ਅੱਛਾ
ਬੰਦ ਹੋ ਚੁੱਕਾ
ਅਮੀ ਦੇਖ ਲਓ, ਮਾਮਾ ਕਹਿੰਦਾ ਤੁਹਾਡਾ ਫਾਹਾ ਵੱਢਿਆ ਸੀ। ਦੱਸਦੀ ਪਾਪਾ ਨੂੰ, ਰੁਕੋ ਤਾਂ ਸਹੀ।
ਹੁਣ ਵੀ।
ਦੋਸਤੋ ਆਪਾਂ ਆ ਗਏ ਹਾਂ ਅੱਡੇ ਤੇ, ਪਰ ਇੱਥੇ ਫਿਲੌਰ ਦਾ ਕੋਈ ਵੀ ਟੈਂਪੂ ਹੈ ਨਹੀਂ। ਉਹ ਟੈਂਪੂ ਪਿਆ ਹੈਗਾ ਖਰਾਬ ਤੇ ਇਹਨੇ ਜਾਣਾ ਨਹੀਂ ਹੈਗਾ ਆ, ਕਿਉਂਕਿ ਇਹਦਾ ਟਾਈਮ ਕਹਿੰਦੇ ਪੂਰਾ ਹੋ ਗਿਆ ਆ। ਤੇ ਦੇਖਦੇ ਹਾਂ ਹੁਣ ਜੇ ਇਹ ਜਾਂਦਾ ਆ ਤਾਂ ਮਾਮਾ ਕਹਿੰਦੇ ਮੈਂ ਕੋਈ ਨਹੀਂ ਉਹਨਾਂ ਨੂੰ ਲੈ ਕੇ ਆਉਣਾ, ਕੀ ਪਤਾ ਸਵਾਰੀਆਂ ਦੇਖ ਕੇ ਚੱਲ ਪਵੇ। ਤਾਂ ਦੇਖਦੇ ਹਾਂ ਜਾਂਦਾ ਕਿ ਨਹੀਂ। ਬਾਕੀ ਤਾਂ ਇੱਥੇ ਹੋਰ ਕੋਈ ਵੀ ਮਤਲਬ ਹੈ ਨਹੀਂਗਾ ਸਾਧਨ ਜਾਣੇ ਵਾਲਾ, ਤੇ ਦੇਖਦੇ ਹਾਂ ਫੇਰ। ਹਾਂਜੀ ਦੋਸਤੋ, ਫਾਈਨਲੀ ਆਪਾਂ ਅੰਕਲ ਜੀ ਨੂੰ ਮਨਾ ਲਿਆ ਕਿ ਸਾਨੂੰ ਪਲੀਜ਼ ਫਿਲੌਰ ਤਾਈਂ ਲੈ ਚੱਲੋ, ਤੇ ਅੰਕਲ ਕਹਿੰਦੇ ਚਲੋ ਠੀਕ ਆ। ਤੇ ਦੋ ਤਿੰਨ ਸਵਾਰੀਆਂ ਹੋਰ ਆ ਗਈਆਂ ਸੀਗੀਆਂ ਤੇ ਹੁਣ ਆਪਾਂ ਚੱਲੇ ਹੈਗੇ ਫਿਲੌਰ ਤੇ ਮਿਲਦੇ ਤੁਹਾਨੂੰ ਫਿਲੌਰ ਜਾ ਕੇ। ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਦੋਸਤੋ ਟੈਂਪੂ ਹੋ ਗਿਆ ਸਟਾਰਟ ਤੇ ਆਪਾਂ ਚੱਲੇ ਹੈਗੇ ਘਰੇ। ਟੈਂਪੂ ਪੂਰਾ ਭਰ ਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਤੇ ਬਸ ਹੁਣ ਆਪਾਂ ਚੱਲੇ ਆ। ਬਾਏ ਬਾਏ ਬਿਲਗਾ ਕਰੋ, ਬਾਏ ਬਾਏ ਕਰ ਜੀ।
ਬਾਏ ਬਾਏ। ਕਰ ਉਹਨਾਂ ਬੰਦੇ ਲੱਗਣ ਸਾਨੂੰ।
ਆਓ ਜੀ ਦੋਸਤੋ, ਫਿਲੌਰ ਪਹੁੰਚ ਗਏ ਤੇ ਟ੍ਰੇਨ ਫੇਰ ਆ ਗਈ ਆ।
ਆਜੋ ਹਰੀ ਮਿਰਚ ਚਾਲੀ ਰੁਪਏ ਕਿਲੋ। ਆਜੋ ਹਰੀ ਮਿਰਚ ਚਾਲੀ ਰੁਪਏ ਕਿਲੋ।
ਲਓ ਜੀ, ਇਹ ਬਹੁਤ ਸਲੋ ਆ, ਸਲੋ ਸਲੋ ਸਲੋ।
ਆਜੋ ਹਰੀ ਮਿਰਚ ਚਾਲੀ ਰੁਪਏ
ਇਹ ਦੂਜੀ ਆ, ਇਹ ਚ ਪੈਟਰੋਲ ਹੋਣਾ, ਪੈਟਰੋਲ ਨਾ ਡੀਜ਼ਲ ਵਗੈਰਾ,
ਮਿੱਟੀ ਵੀ ਕਰ ਦੇ।
ਮਿੱਟੀ ਦੇ, ਹਾਂ ਮਿੱਟੀ ਦਾ ਤੇਲ ਹੋ ਸਕਦਾ।
ਕਿੰਨੇ ਡੱਬੇ ਆ?
ਕਾਊਂਟ ਨਹੀਂ ਕਰਨ, ਚੱਕਰ ਆ ਜਾਣ।
ਹੋਰ ਅਲੱਗ ਅਲੱਗ ਡੱਬੇ 'ਚ ਅਲੱਗ ਅਲੱਗ ਚੀਜ਼। ਪੈਟਰੋਲ ਲਿਖਿਆ ਆ। ਉਹ ਪੰਜਾਹ ਡੱਬੇ।
ਗਿਣ ਲੈ। ਦੋਸਤੋ ਆਪਾਂ ਮਗਾ ਉਹ ਅਪਰੇ ਪਹੁੰਚ ਗਏ ਆ ਤੇ ਆਹ ਦੇਖੋ ਇਹਨਾਂ ਨੇ ਬੱਸ ਮਲਕੀ ਹੋ।
ਮੈਡਮ ਕਿੱਥੇ ਜਾਣਾ? ਮਕੰਦਪੁਰ, ਮਕੰਦਪੁਰ, ਮਕੰਦਪੁਰ।
ਅਸੀਂ ਮੁਕੰਦਪੁਰ ਜਾਣਾ ਜੀ।
ਆਜੋ ਆਜੋ।
ਰੱਜੀ ਆਹ ਦੇ
ਉਹ ਮੇਰੀਆਂ ਸਹੇਲੀਆਂ ਆ ਗਈਆਂ।
ਦੇਖ ਕਿੱਦਾਂ ਬੋਲਦੀ ਆ ਆਪਣੀਆਂ ਸਹੇਲੀਆਂ ਨੂੰ। ਕਦੋਂ ਤਾਈਂ ਤੁਰਨੀ ਅੰਕਲ ਬੱਸ? ਭਾਜੀ, ਦੀਦੀ, ਦੀਦੀ ਤੁਰਨ ਲੱਗੀ ਆ।
ਪੰਜਾਂ ਮਿੰਟਾਂ ਤੁਰਨ ਲੱਗੀ ਆਂਟੀ। ਅੰਜਲੀ,
ਠੀਕ ਆ, ਆਹ ਕੰਡਕਟਰ ਆ।
ਅੰਜਲੀ।
ਹਾਂਜੀ, ਆਹ ਕੰਡਕਟਰ ਆ, ਡਰਾਈਵਰ ਆ, ਹਨਾ। ਚਲੋ ਅੰਦਰ।
ਬੈਠੋ, ਸਵਾਰੀਆਂ ਹੈ ਨਹੀਂ ਅੰਦਰ ਹਜੇ।
ਤਾਂ ਤੁਸੀਂ ਇੱਥੇ ਖੜ ਕੇ ਕੀ ਕਰ, ਸਵਾਰੀਆਂ ਬੁਲਾਓ, ਹੋਕਾ ਦਿਓ।
ਆਓ ਜੀ ਆਓ, ਮਕੰਦਪੁਰ, ਮਕੰਦਪੁਰ,
ਇਹ ਆਵਾਜ਼ ਤਾਂ ਇੱਥੇ ਕਿ ਡਿੱਗੀ ਜਾਂਦੀ ਹੈ, ਬੋਲ ਤਾਂ ਸਹੀ ਜ਼ੋਰ ਨਾਲ।
ਮਕੰਦਪੁਰ।
ਆਹ ਦੇਖੋ ਦੋਸਤੋ, ਆਪਾਂ ਹੋ ਗਏ ਆ ਬਹੁਤ ਜ਼ਿਆਦਾ ਲੇਟ। ਇੱਥੇ ਆਹ ਬੱਸ ਖੜੀ ਹੈਗੀ ਆ, ਬਟ ਇਹ ਜਾਣੀ ਨਹੀਂ ਹੈਗੀ ਕਿਉਂਕਿ ਉਹ ਕਹਿੰਦੇ ਪਏ ਆ ਛੇ ਵਜੇ ਤੋਂ ਬਾਅਦ ਕੋਈ ਵੀ ਬੱਸ ਮੁਕੰਦਪੁਰ ਨਹੀਂ ਜਾਂਦੀ ਹੈ, ਜਾਂਦੀ ਆ ਤਾਂ ਆਟੋ ਜਾਂਦੀ ਆ। ਆਟੋ ਵਾਲੇ ਬਹੁਤ ਜ਼ਿਆਦਾ ਮਤਲਬ ਪੈਸੇ ਮੰਗ ਰਹੇ ਨੇ, ਉਹ ਇੱਕ ਜਿਹੜੇ ਦਾ ਸੌ ਰੁਪਇਆ ਮੰਗ ਰਹੇ ਨੇ ਤੇ ਮੰਮੀ ਉਹੀ ਸੋਚ ਰਹੇ ਤੇ ਮੰਮੀ ਕਹਿੰਦੇ ਕੋਈ ਨਹੀਂ, ਆਪਾਂ ਪਾਪਾ ਨੂੰ ਫੋਨ ਕਰਦੇ ਆ, ਤੇ ਪਾਪਾ ਨੇ ਫੋਨ ਕੀਤਾ ਹੋਇਆ ਆ। ਤੇ ਦੋਸਤੋ ਬਾਕੀ ਦੇਖਦੇ ਆ, ਜੇ ਆਟੋ ਵਾਲੇ ਮੰਨ ਜਾਂਦੇ ਆ, ਘੱਟ ਕਰ ਲੈਂਦੇ ਆ, ਫਿਰ ਆਪਾਂ ਉਹਨਾਂ ਨਾਲ ਚੱਲ ਜਾਵਾਂਗੇ।
ਮੁਝੇ ਘਰ ਛੋੜਾ।
ਤੇ ਆਹ ਦੇਖੋ ਬਹੁਤ ਜ਼ਿਆਦਾ ਲੇਟ ਹੋ ਗਏ, ਇਸ ਕਰਕੇ ਛੇ ਵਜੇ ਤੋਂ ਬਾਅਦ ਕੋਈ ਬੱਸ ਨਹੀਂ ਜਾਂਦੀ ਆਪਣੇ ਤੋਂ। ਤੇ ਤਾਂ ਕਰਕੇ ਹੁਣ ਆਪਾਂ ਸਾਰੇ ਜਣੇ ਇੱਥੇ ਆ, ਵੇਟ ਕਰਦੇ ਆ, ਜੇ ਕੋਈ ਆਟੋ ਵਾਲਾ ਮੰਨ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਪਾਪਾ ਹੁਣਾਂ ਨੇ ਤਾਂ ਆ ਹੀ ਜਾਣਾ ਆ। ਤੇ ਹਨੇਰਾ ਹੁੰਦਾ ਪਿਆ ਆ ਮੋਹਰੇ, ਤੇ ਦੇਖਦੇ ਆ ਹੁਣ ਕਿੱਦਾਂ ਹੁੰਦੀ ਆ। ਤੇ ਜਦ ਤੱਕ ਕਰਦੇ ਇੱਥੇ ਹੀ ਵੇਟ ਆ। ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ। ਦੋਸਤੋ ਹੁਣ ਆਪਾਂ ਚੱਲਦੇ ਪਏ ਆ ਥੋੜੀ ਜਿਹੀ ਵਾਟ ਤੁਰ ਕੇ ਤੇ ਆ ਜਾਣਾ ਹੈਗਾ ਪਾਪਾ ਨੇ ਮੂਹਰੇ ਸਾਨੂੰ ਲੈਣ। ਤੁਸੀਂ ਦੇਖ ਸਕਦੇ ਹੋ। ਦੇਖੋ ਜੀ ਦੋਸਤੋ ਛੱਪੜ, ਇੱਥੋਂ ਛੱਪੜ ਦਾ ਠੰਡੇ ਠੰਡੇ ਪਾਣੀ ਦੀ ਨਾ ਕੂਲਿੰਗ ਜਿਹੀ ਆਉਂਦੀ ਪਈ ਆ, ਕੂਲਿੰਗ ਕੂਲਿੰਗ ਕੂਲ ਕੂਲ ਹਵਾ ਆਉਂਦੀ ਪਈ ਆ।
ਸ਼ਿਪ ਵੀ ਸ਼ਿਪ।
ਸ਼ਿਪ ਵੀ ਆ, ਕਿਸ਼ਤੀ।
ਆ ਦੇਖੋ, ਇਹਨਾਂ ਦੇ ਵੀ ਕਿਸੇ ਨੇ ਲੱਕੜੀ ਬੰਦੀ ਆ। ਇਹ ਕਿਹਦਾ ਭਰਾ ਆ? ਆਹ ਦੇਖੋ, ਲੱਕੜੀ ਵਧੀਆ, ਟਿੱਕਾ ਟੁੱਕਾ ਲੱਗਾ ਹੈ ਤੇ ਰੱਖੜੀ ਵਧੀਆ, ਇਹ ਵੀ ਕਿਸੇ ਦਾ ਭਰਾ ਆ, ਤੁਸੀਂ ਦੇਖ ਤੋਂ ਦੇਖ ਸਕਦੇ। ਅੱਛਾ ਜੀ, ਆਹ ਤੇ ਉੱਧਰ ਕਹਿੰਦੇ ਪਏ ਸਾਰੇ ਮਹੱਲੇ ਦਾ ਹੀ ਭਰਾ ਆ ਇਹ। ਦੋਸਤੋ ਦੇਖ ਲਓ, ਕਹਿੰਦੇ ਪੂਰੇ ਮਹੱਲੇ ਦਾ ਹੀ ਭਰਾ ਆ ਉਹ, ਉਹਦੇ ਰੱਖੜੀ ਬੰਦੀ ਉਹ ਆ। ਮੰਮੀ ਕਹਿੰਦੇ ਪੂਰੇ ਮਹੱਲੇ ਦਾ ਭਰਾ ਆ ਉਹ।
ਇਹ ਪਤਾ ਲੱਗਦਾ।
ਦੋਸਤੋ ਇੱਕ ਹੋਰ ਅਜੂਬਾ, ਦੋਸਤੋ ਉਹਨੇ ਵੀ ਦੇਖੋ ਆਪਣੀ ਬਾਂਹ ਉੱਤੇ ਨੂੰ ਕੀਤੀ ਹੈ ਵੀ ਅੱਜ ਮੇਰੇ ਵੀ ਕੋਈ ਰੱਖੜੀ ਬੰਨ੍ਹ ਦੋ ਕੁੱਤਿਆਂ ਦੇ ਤੋਂ। ਆਹ ਦੇਖੋ,
ਉਹ ਗਿਫਟ ਦੇ ਵਿੱਚ ਆਹ ਦਊਗਾ ਚੌਲ।
ਇੱਕ ਰੱਜੀ ਇੱਕਦਮ ਹੀ ਦੇਖ ਕੇ ਡਰ ਗਈ, ਕਹਿੰਦੀ ਉਹ ਕੀ ਆ। ਲਓ ਜੀ, ਆਪਾਂ ਕੀ ਪੰਜ ਜਣੇ ਇੱਕ ਮੋਟਰਸਾਈਕਲ ਤੇ ਬੈਠੇ ਆ। ਇਹ ਮੈਂ ਡੱਪਾ ਨਾ, ਮੰਮੀ ਕਹਿੰਦੇ ਮੈਂ ਡੱਕ ਜਾਣਾ।
ਆਏ ਤਾਂ ਹੌਲੀ ਹੌਲੀ ਲੈ ਕੇ ਚੱਲੋ ਨਾ।
ਹਾਂਜੀ ਦੋਸਤੋ, ਪਾਪਾ ਜੀ ਸਾਨੂੰ ਲੈਣ ਆ ਗਏ ਸੀ। ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਹੀ ਮੋਟਰਸਾਈਕਲ ਤੇ ਪੰਜ ਜਣੇ ਬੈਠੇ ਹੋ, ਬਹੁਤ ਟਾਈਟਲੀ ਅਸੀਂ ਬੈਠੇ ਹੋਏ ਆ। ਤੇ ਦੋਸਤੋ ਮੇਰਾ ਤਾਂ ਮੇਰਾ ਤਾਂ ਹਾਸਾ ਹੀ ਨਹੀਂ ਰੁਕ ਰਿਹਾ ਸੀ। ਅਸੀਂ ਸਾਰੇ ਜਣੇ ਕਿੱਦਾਂ ਇੱਕ ਹੀ ਮੋਟਰਸਾਈਕਲ ਤੇ ਬੈਠੇ ਆ ਤੇ ਰੱਜੀ ਨੂੰ ਦੇਖ ਕੇ ਦੋਸਤੋ ਮੈਨੂੰ ਹੋਰ ਹਾਸਾ ਆ ਰਿਹਾ ਸੀ, ਕਿਉਂਕਿ ਉਹ ਪੂਰੀ ਟੈਂਕੀ ਤੇ ਬੈਠੀ ਹੋਈ ਹੈ ਤੇ ਉਹਦੇ ਵਾਲ ਖਿਲਰੇ ਪਏ, ਇੱਦਾਂ ਲੱਗ ਰਿਹਾ ਜਿੱਦਾਂ ਕੋਈ ਸੁਪਰਮੈਨ ਉੜਿਆ ਜਾ ਰਿਹਾ ਹੈ। ਤੇ ਦੋਸਤੋ ਬਹੁਤ ਹਾਸਾ ਆਇਆ ਦੋਸਤੋ, ਇੱਥੇ ਬਹੁਤ ਨਜ਼ਾਰਾ ਆਇਆ।
ਨਹੀਂ ਬੁਆ,
कशिश दीदी को दो।
कशिश का दे।
ਕਸ਼ਿਸ਼ ਵਾਲੇ
तेजस।
ना नहीं मानती है, ऐसा नहीं है, जिद्दी नहीं करा है।
ਹਰਸ਼ ਲੋ। ਪੂਰੂ ਕੀ ਆ ਬਸ।
बस लकड़ी का सब दिए थे कि फराहन का फराह है दिए।
ਨਹੀਂ ਹਰਸ਼ ਤੇ ਫੇਰ ਕੀ ਆ?
ले लो,
और लेट खा गया।
ले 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 यहाँ ले लिए
देखो, दी, दीदी को बोलो, दीदी आप ना अपने लिए कुछ ले लेना, भगवान अच्छा अच्छा टाइम लेके आएगा।
फड़ ला।
दीदी दीदी को जाए कि मम्मा आपको देंगे, ठीक है।
ਆ ਦੇਖੋ ਗੰਦਾ, ਇਹਨੂੰ ਦੇਖੋ, ਗੰਦੇ ਨੂੰ, ਗੰਦੇ ਨੂੰ ਦੇਖੋ ਇਹਨੂੰ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ ਬਾਰਾਂ ਤੇ ਆਪਾਂ ਤੁਹਾਨੂੰ ਪਤਾ ਹੀ ਹੈ ਨਾਨੀ ਘਰੋਂ ਆ ਗਏ ਆ ਘਰੇ ਵਾਪਸ। ਤੇ ਕਸ਼ਿਸ਼ ਨੂੰ ਚੜ ਗਿਆ ਹੈ ਬੁਖਾਰ, ਕਿਉਂਕਿ ਉਹ ਤੁਹਾਨੂੰ ਪਤਾ ਹੀ ਹੈ ਥਕਾਵਟ ਹੋ ਗਈ ਸੀਗੀ ਉਹਨੂੰ ਬਹੁਤ ਜ਼ਿਆਦਾ, ਸਕੂਲੇ ਕੰਪੀਟੀਸ਼ਨ ਸੀਗਾ ਤਾਂ ਕਰਕੇ, ਤੇ ਘਰੇ ਆ ਕੇ ਤੁਹਾਨੂੰ ਪਤਾ ਹੀ ਹੈ ਫਿਰ ਨਾਨੀ ਕੇ ਜਾਣਾ ਪੈ ਗਿਆ ਸੀਗਾ, ਤਾਂ ਕਰਕੇ ਫਿਰ ਦੋਸਤੋ ਨੂੰ ਫੀਵਰ ਹੋ ਗਿਆ ਤੇ ਉਹਨੂੰ ਮੈਡੀਸਿਨ ਮੰਮੀ ਨੇ ਦੇ ਦਿੱਤੀ ਹੋਈ ਆ, ਡਿਨਰ ਵੀ ਕਰਾ ਦਿੱਤਾ। ਡਿਨਰ ਵਿੱਚ ਦੋਸਤੋ ਅਸੀਂ ਹਲਕਾ ਫੁਲਕਾ ਖਾਣਾ ਬਣਾਇਆ ਸੀਗਾ, ਮੂੰਗੀ ਮਸਰ ਦਾਲ ਬਣਾਈ ਸੀ, ਉਹੀ ਖਾ ਕੇ ਆਪਾਂ ਸਾਰੇ ਜਣੇ ਹੋ ਗਏ ਆ ਫ੍ਰੀ। ਤੇ ਦੋਸਤੋ ਟੈਂਪੂ 'ਚ ਅੱਜ ਬੈਠੇ ਬੈਠੇ ਬਾਹਲੀ ਬੱਸ ਹੋ ਗਈ ਆ, ਕਿਉਂਕਿ ਦੋਸਤੋ ਇੱਕ ਤਾਂ ਰੋਡ ਉੱਦਾਂ ਦੀ ਸੀਗਾ ਤੇ ਟੈਂਪੂ 'ਚ ਬਹਿ ਕੇ ਤਾਂ ਦੋਸਤੋ ਕਮਰ ਦਾ ਪਟਾਕਾ ਹੀ ਪੈ ਜਾਂਦਾ। ਤੇ ਦੋਸਤੋ ਤਾਂ ਕਰਕੇ ਅੱਜ ਤਾਂ ਬਾਹਲਾ ਹੀ ਥੱਕ ਹੋਇਆ ਪਿਆ ਤੇ ਕਸ਼ਿਸ਼ ਸੋ ਗਈ ਆ ਤੇ ਰੱਜੀ ਆਪਣਾ ਸਕੂਲ ਦਾ ਕੰਮ ਕਰਦੀ ਆ ਤੇ ਇਹਨੇ ਇੰਨੇ ਦਿਨਾਂ ਤੋਂ ਕੀਤਾ ਨਹੀਂ ਸੀਗਾ। ਇਹਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਕਰਕੇ ਜਾਈ ਆਉਣ ਵੇਲੇ, ਕੋਈ ਹੁਣ ਬਾਹਲਾ ਨਹੀਂ ਰਹੂਗਾ, ਤੇ ਇਹ ਮੰਨੀ ਨਹੀਂ। ਇਹ ਹੁਣ ਆ ਕੇ ਕਰਦੀ ਪਈ ਆ ਕੰਮ ਤੇ ਬਾਰਾਂ ਵੱਜ ਗਏ ਆ ਤੇ ਹੁਣ ਦੇਖਦੇ ਕਦੋਂ ਤੱਕ ਕਰਦੀ ਆ। ਮੈਂ ਤਾਂ ਦੋਸਤੋ ਪੈਣ ਲੱਗੀ ਆ, ਬਾਕੀ ਇਹਦੀ ਹੈਲਪ ਜੇ ਇਹਨੂੰ ਚਾਹੀਦੀ ਹੋਈ ਤਾਂ ਮੈਂ ਇਹਨੂੰ ਕਿਹਾ ਕਿ ਮੈਨੂੰ ਦੱਸ ਦੇਈਂ।
ਪੁੱਠੇ ਕੰਮ ਕਰਨ ਨੂੰ ਪਹਿਲੇ ਨੰਬਰ ਤੇ, ਹੁਣ ਥੱਲੇ ਜ਼ਮੀਨ ਤੇ ਲੜਦੀ ਪਈ ਆ। ਤੇ ਦੋਸਤੋ, ਹੁਣ ਕਰਦੇ ਹਾਂ ਇੱਥੇ ਵਲੌਗ the and ਤੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਓਕੇ ਦੋਸਤੋ, ਬਾਏ।